ਇਹ ਤਾਂ ਐਂ ਲੱਗਦਾ ਜਿਵੇਂ ਚੰਦਨ ਦੀ ਲੱਕੜ ਹੁੰਦੀ ਆ ਮੰਮੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਸਵਾਗਤ ਹੈ ਤੁਹਾਡਾ। ਤੇ ਜਿਹੜਾ ਅੱਜ ਦਾ ਵਲੌਗ ਦਾ ਪਰਪਸ ਹੈਗਾ ਆ, ਜਿਹੜੇ ਉਦਣ ਆਪਾਂ ਚੈਨ ਸੇ ਨਾਲ ਕੱਟ ਲਏ ਸੀ ਨਾ, ਜਿਨ੍ਹਾਂ ਨੂੰ ਆਪਾਂ ਕਿਹਾ ਸੀ ਪੀੜ੍ਹੀਆਂ ਬਣਾ ਲਾਂਗੇ, ਅੱਜ ਉਹਨਾਂ ਪੀੜ੍ਹੀਆਂ ਨੂੰ ਆਪਾਂ ਰੰਗ ਕਰਕੇ ਐ ਵਧੀਆ ਫਰਨੀਚਰ ਦੀ ਲੁੱਕ ਦੇ ਦੇਣੀ ਤੇ ਤੁਸੀਂ ਵੀ ਆਪਦੇ ਘਰੇ ਇਹ ਚੀਜ਼ਾਂ ਕਰ ਸਕਦੇ ਹੋ। ਤੇ ਬਾਕੀ ਨਿੱਕੀਆਂ ਨਿੱਕੀਆਂ ਚੀਜ਼ਾਂ ਅਸੀਂ ਤਾਂ ਲਿਆਉਂਦੇ ਰਹਿੰਦੇ। ਵੇਖੋ, ਅੱਜ ਇਹਦਾ ਵੀ ਕੰਮ ਆ ਗਿਆ। ਅੱਜ ਇਹਦੇ ਕੰਮ ਤੋਂ ਸਫਾਈ ਲਵਾਂਗੇ ਅਸੀਂ। ਗ੍ਰਾਈਂਡਰ ਇਹ 5 ਇੰਚ ਦਾ ਲਿਆਂਦਾ ਆ, ਕਿਉਂਕਿ ਇਹ ਕੰਮੂ ਨੇ ਮੰਗਾਇਆ ਸੀ। ਕੰਮੂ ਦੀ ਤੁਸੀਂ ਡਰੈਸ ਚੈੱਕ ਕਰ ਸਕਦੇ ਹੋ ਕਿ ਮੇਡ ਇਨ ਕੈਨੇਡਾ ਆ ਤੇ ਸ਼ੂ ਇਹਦੇ ਮੇਡ ਇਨ USA ਆ ਤੇ ਪਰਨਾ ਇਹਦਾ ਮੇਡ ਇਨ ਪੰਜਾਬ ਸੀ, ਉਹ ਪਤਾ ਨਹੀਂ ਕਿੱਥੇ ਲਾਇਆ। ਤੇ ਬਾਕੀ ਗੱਲ ਚੱਲਦੇ ਚੱਲਦੇ ਆ, ਕੰਮੂ ਉਹ ਚੱਕ ਕੇ ਲਿਆ ਓਏ।
ਕੀ ਆ, ਕੰਮੂ ਨੂੰ ਹੋਰ ਨਾ ਕੰਮ ਕੋਈ ਕਰਨ ਦੇਈਂ। ਕੰਮੂ ਨੂੰ ਇਸ ਕੰਮ 'ਚ ਲਾ ਲਾ ਹੁਣ।
ਨਹੀਂ, ਕੰਮੂ ਨੂੰ ਮੈਂ ਤਾਂ ਨਹੀਂ ਕਿਹਾ ਕੋਈ ਕੰਮ ਇਹ ਕਰਨ ਨੂੰ। ਹੱਸਦਾ ਕੀ ਕੰਮੂ?
ਕੰਮੂ, ਤੇਰਾ ਆਪਦਾ ਕੰਮ ਹੋ ਗਿਆ ਵਾ, ਤੂੰ ਇਹਨਾਂ ਦੇ ਕੰਮ 'ਚ ਵੜ ਗਿਆ ਆਣ ਕੇ।
ਲੈ ਬੀਬੀ, ਅਸੀਂ ਵੀ ਮਾੜੇ ਮੋਟੇ ਫੇਮਸ ਹੋ ਜਾਂਗੇ।
ਲੈ।
ਆ ਗਲਤ ਆ ਗਿਆ ਨਾ।
ਹਾਂ, 5 ਇੰਚੀ ਲਿਆਉਣਾ ਸੀ।
5 ਇੰਚੀ ਕਹਿ ਕੇ ਲਿਆਇਆ।
ਖੜ ਜਾ। ਲੱਗਦਾ ਨਹੀਂ।
5 ਇੰਚੀ ਕਹਿ ਕੇ ਲਿਆਇਆ ਵੈਸੇ ਮੈਂ ਤਾਂ। ਲੈ ਰਾਜੂ, ਇਹ ਕਿਵੇਂ ਦਾ? ਅੱਜ ਮੈਨੂੰ ਲੱਗਦਾ ਅਸਰ ਨਹੀਂ ਹੋਇਆ।
ਅੱਜ ਨਿਗਾਹ ਵਧਾਉਣੀ ਆ।
ਚੱਲੇ ਨਹੀਂ ਹਾਲੇ ਕੇ, ਹਾਲੇ ਕੇ ਬੈਟਰੀ ਚਾਰਜ ਨਹੀਂ ਪੂਰੀ ਹੋਈ, ਧੁੰਦ ਵਾਲੀ ਅੱਖਾਂ ਅੱਗੇ।
ਅੱਜ ਤਾਂ ਇਹਨੂੰ ਇਹ ਸੋਗ ਲੱਗਾ ਪਿਆ ਵੀ ਮੈਂ ਤਾਂ ਬੁੱਢਾ ਹੋ ਗਿਆ, ਕਹਿੰਦਾ ਹੁਣ। ਕਹਿੰਦਾ ਮੈਂ ਤਾਂ 40 ਨੂੰ ਟੱਪ ਗਿਆ।
40 ਸਾਲਾਂ ਦੀ
ਮੈਂ ਤਾਂ ਬੁੱਢਾ ਹੋ ਗਿਆ ਕਹਿੰਦਾ।
ਆਹ ਤਾਂ ਦੂਜੇ ਆ ਪੱਤੇ।
40 ਸਾਲ ਤੋਂ ਉੱਤੇ ਹੋ ਗਿਆ ਕਹਿੰਦੇ। ਲਓ ਜੀ, ਮਿਸਤਰੀ ਵੀ ਪਹੁੰਚ ਚੁੱਕੇ ਨੇ ਸਾਰੇ।
ਹਰਸ਼ ਅੱਜ ਵੀ ਛੁੱਟੀ ਤੇ?
ਰੁਕ ਜਾ।
ਮਗਰੋਂ ਤਾਰ ਨਹੀਂ ਲਾ ਕੇ ਆਂਦੀ ਸਹੀ ਤਰ੍ਹਾਂ।
ਨਵਾਂ ਹੀ ਗ੍ਰਾਈਂਡਰ ਕਿਸੇ ਨੇ ਲਿਆਂਦਾ ਤੇ ਵੀਰ ਨੇ ਦੇ ਤਾ ਸਾਨੂੰ ਵਰਤਣ ਨੂੰ।
ਹਾਂ, ਸਾਡੇ ਵਾਲਾ ਮਾੜਾ ਜਿਹਾ 5 ਇੰਚੀ ਆ ਤੇ ਬਲੇਡ ਅਸੀਂ 4 ਇੰਚੀ ਲੈ ਆਂਦਾ। ਧਿਆਨ ਨਾਲ ਫੜ ਕੇ ਰੱਖੀਂ।
ਆਏ ਬਾਬਾ ਜੀ।
ਲਓ ਵੀ। ਓ ਵੇ, ਓ ਵੇ। ਇਹ ਤਾਂ ਬਹੁਤ ਟੂ ਮੱਚ ਘੱਟਾ ਉਡਾ ਰਿਹਾ।
ਨਹੀਂ, ਘੱਟਾ ਤਾਂ ਉਡਾ ਰਿਹਾ, ਪਰ ਮੈਂ ਕਹਿੰਦਾ ਨਾ, ਜੇ ਭਲਾ ਪਾਣੀ ਨਾਲ ਧੋ ਦਈਏ ਇਹਨੂੰ, ਪ੍ਰੈਸ਼ਰ ਨਾਲ।
ਗਿੱਲਾ ਹੋ ਜਾਣਾ ਫੇਰ ਤਾਂ।
ਫੇਰ ਉਹ ਨਹੀਂ ਫਿਰਨਾ ਤੇਰਾ ਉੱਤੇ, ਰੇਗ ਮਾਰਨੀ, ਫੇਰ ਸਹੀ ਫਿਰਨਾ। ਰੇਗ ਮਾਰ, ਫੇਰ ਡੰਡ ਲਹਿ ਜਾਣੀ।
ਨਹੀਂ ਵੱਜਣਾ।
ਕਰ ਲਈ ਤੁਸੀਂ ਤਾਂ ਕਮਾਈ, ਬਸ ਰਹਿਣ ਦਿਓ।
ਹੱਥ ਲਾ ਕੇ ਵੇਖੀਂ, ਮੁਲਾਇਮ ਹੋਇਆ ਮਾੜਾ ਜਿਹਾ ਅੱਗੇ ਨਾਲੋਂ?
ਹਾਂ।
ਆਹ ਤਾਂ ਹੋ ਗਿਆ ਸਾਫ਼। ਮਾੜਾ ਘਸਾਉਣਾ ਵਾਹਵਾ ਪੈਣਾ, ਮੈਨੂੰ ਲੱਗਦਾ 10 ਪੱਤੇ ਥੋੜੇ ਰਹਿ ਜਾਣੇ।
ਹਾਂ।
ਹੈਂ?
ਹਾਂ।
ਆਹ ਸਾਰਾ ਲਾਹੁਣਾ ਪੈਣਾ, ਆਹ ਚੀਜ਼ ਸਾਫ਼ ਕਰਨੀ ਪੈਣੀ ਲੱਕੜ।
ਨਹੀਂ, ਉਹ ਤਾਂ ਪਾਣੀ ਨਾਲ।
ਪਹਿਲਾਂ ਮੈਂ ਨਾ ਰੰਦੇ ਨਾਲ ਲਿਆ ਕੇ ਛਿੱਲ ਲੈਣਾ ਸੀ।
ਨਹੀਂ, ਰੰਦਾ ਵੀ ਹੈਗਾ ਵਾ। ਓਏ, ਤੂੰ ਨਾ ਉਹ ਲੈ ਕੇ ਆ, ਪਾਣੀ ਇਹਨੂੰ ਸਾਫ਼ ਕਰ, ਕੁਛ ਚੱਕਰ ਨਹੀਂ, ਮਿੰਟੋ ਮਿੰਟ ਸੁਕਾ ਦੇਣਾ।
ਲੱਕੜ ਦਾ ਹੁੰਦਾ, ਉਹਦੇ 'ਚ ਬਲੇਡ ਹੁੰਦਾ, ਉਸ ਰੰਦੇ ਨਾਲ ਛਿੱਲੀਏ ਤੇ ਇਹ ਰੰਦੇ ਨਾਲ ਚੰਗਾ ਬਣਦਾ ਲੱਕੜ ਦਾ।
ਹਾਂ।
ਤੇ ਤੁਸੀਂ ਗ੍ਰਾਈਂਡਰਾਂ ਨਾਲ ਲੱਗੇ ਆ।
ਲੱਗੇ ਵੱਡੇ।
ਤੈਨੂੰ ਕਿਹੜੇ ਭਣਵੀਏ ਨੇ ਦੱਸਿਆ ਵੀ ਲੱਕੜ ਲੋਹੇ ਦੇ ਨਾਲ
ਜਾ ਕੰਮੂ ਲੈ ਕੇ ਆ।
ਪਾਣੀ ਨਾਲ ਨਾ ਧੋਈਂ ਗੱਗੂ, ਪਾਣੀ ਨਾਲ। ਆ ਗਿੱਲੀ ਪਹਿਲਾਂ ਇੱਥੇ ਮਾਰ ਕੇ ਵੇਖ, ਆਵੇ ਗਿੱਲਾ।
ਗਿੱਲੀ ਆ।
ਇੱਕ ਸਾਈਡ ਇਹਦੀ ਗਿੱਲੀ ਆ, ਇੱਥੇ ਮਾਰ ਕੇ ਵੇਖ।
ਗਿੱਲੇ ਨੂੰ ਕੀ ਲੈ?
ਮਾਰ।
ਨਹੀਂ ਲਾਹੁਣੀ ਗਿੱਲੇ ਤਾਂ ਬਾਈ।
ਗਿੱਲੇ ਤੇ ਵਧੀਆ ਲੈਣ ਦੇ ਆ, ਮਾਰੀ ਜਾਣਾ।
ਕਿੱਥੇ ਲੈਣ ਡਈ?
ਤੈਨੂੰ ਦਿਖਦਾ ਨਹੀਂ ਕਿੱਥੇ ਆ ਸਮੂਥ ਹੋਣ ਡਿਆ।
ਮਾਰਦਾ ਚੱਲ ਚੱਲ।
ਤੇ ਫੇਰ ਲਹਿੰਦੀ ਨਹੀਂ ਪਈ।
ਸਾਫ਼ ਨਹੀਂ ਨਾ ਪੂਰਾ ਹੁੰਦਾ, ਜਿਵੇਂ ਉਹ ਸਾਫ਼ ਹੁੰਦਾ।
ਓਏ, ਉਹ ਧੂੜ ਉੱਡਦੀ ਤਾਂ ਸਾਫ਼ ਦਿਖਦਾ।
ਤੇ ਸਿੱਧਾ ਕਹਿ ਮੈਂ ਧੂੜ ਮੋਟੋ ਨਹੀਂ ਧੋ ਕੇ।
ਹਾਂ। ਆਹ ਵੇ ਕਿੱਡਾ ਵਧੀਆ ਹੋ ਗਿਆ। ਆ ਮਿੱਟੀ ਵਿੱਚ ਫਸੀ ਹੋਈ ਨਾ।
ਫਿਰ ਤਾਂ ਪ੍ਰੈਸ਼ਰ ਨਾਲ ਹੀ ਧੋਣੇ ਪੈਣੇ ਚੰਗੀ ਤਰ੍ਹਾਂ ਗੱਗੂ।
ਹੱਥ ਲਾ ਇਹਨੂੰ। ਲੈ, ਹੱਥ ਲਾ। ਦੱਸ। ਗਿੱਲੇ ਤੇ ਵਧੀਆ ਹੁੰਦਾ ਨਾ।
ਲੈ ਵੀ ਚੀਜ਼ਾਂ ਆਪਦੀਆਂ ਬਣਾਉਣ ਦਾ ਆਹੀ ਫਾਇਦਾ ਹੁੰਦਾ, ਬੰਦਾ ਮਿੰਟੋ ਮਿੰਟੀ ਕੰਮ ਕਰ ਲੈਂਦਾ। ਇਹੋ ਜਿਹੇ ਕੰਮ ਕਰਨ ਲਈ ਆਪਾਂ ਨੂੰ ਮਿਸਤਰੀ ਲੱਭਣਾ ਪੈਣਾ ਸੀ, ਉਹੋ ਜਿਹਾ ਆਪਾਂ ਆਪ ਕਰ ਲਈਦਾ। ਟੂਲ ਚੰਗਾ ਹੋਵੇ ਤੇ ਕੰਮ ਆਪੇ ਚੰਗਾ ਹੋ ਜਾਂਦਾ, ਕਿ ਨਹੀਂ ਗਏ? ਬੰਦਾ ਸਾਡਾ ਸਿਰਾ ਕਾ।
ਘੁਮਾ।
ਹਾਂ।
ਇੱਥੇ ਫੜ ਕੇ ਰੱਖ।
ਲਓ ਵੀ, ਕੱਢ ਦਿਓ ਮਿੱਟੀ ਚੰਗੀ ਤਰ੍ਹਾਂ ਵਿੱਚ ਇਹਦੇ।
ਬੰਦਾ।
ਉਹ ਸਿਉਂਕ ਵਾਲੀ ਦਵਾਈ ਪਈ ਆ ਆਪਣੇ ਕੋਲ, ਇਹਨੂੰ ਸਿਉਂਕ ਲੱਗੀ ਥੋੜ੍ਹੀ ਥੋੜ੍ਹੀ। ਉਹ ਹੌਲੀ ਭਿਉਂਦਾ ਹੀ ਠੰਡ ਏ ਗੁਰੂਆ। ਅਮਲੀ ਮਾਰੂ ਏ। ਆਹੋ। ਤੂੰ ਤਾਂ ਤੜਕੇ ਤੜਕੇ ਨਸ਼ਾ ਹੀ ਦਾ ਮੂੰਹ ਨਹੀਂ ਧੋਈਦਾ ਕਿ ਪਾਣੀ ਨਹੀਂ ਲਾਗੇ ਲੱਗਣ ਦੇਈਦਾ। ਵੀ ਮੈਂ ਕਿਤੇ ਕੰਮ ਹੀ ਡਾਂਡੀ ਨਾ ਲੈ ਜੇ। ਤੂੰ ਗੁਰੂਆ ਵੀ ਐਡਾ ਤੇਜ਼ ਪ੍ਰੈਸ਼ਰ ਸਿੱਧਾ ਮੂੰਹ ਵੱਲ ਨੂੰ।
ਘੁਮਾ, ਡਿੱਗ ਪੈਣਾ ਜੇ ਮੈਂ ਛੱਡਿਆ। ਪਰਾਂ ਹਟ ਕਰ ਲੈ।
ਇਹਨੂੰ ਗੱਗੂ ਸਾਫ਼ ਕਰਕੇ ਪਰੇ ਸੱਟ ਦੋ ਘਾਹ ਤੇ, ਮਿੱਟੀ ਤੇ ਨਾ ਡੇਗਿਓ।
ਹਾਂ ਭਾਈ, ਇੱਧਰ ਸੱਟੀ ਆਓ। ਲੈ ਇਹਨੂੰ ਕਰ ਹੁਣ ਸਾਫ਼, ਸਿੰਗਲ ਸਿੰਗਲ ਸਾਫ਼ ਕਰਕੇ ਤੇ ਸੱਟੀ ਆਓ।
ਇੱਕ ਹੋਰ ਆ, ਪੰਜ ਦਾ ਬਣਾਈਏ।
ਪੰਜਵਾਂ ਹੈਗਾ ਇੱਕ, ਮੰਮੀ ਕੋਲ ਪਿਆ ਵਾ।
ਰੋਜਾ ਮਿੱਟੀ ਦਾ ਕੱਢਣਾ ਵਿੱਚੋਂ।
ਲਓ ਵੀ ਹੁਣ ਇਹਨਾਂ ਨੂੰ ਧੋ ਕੇ ਇਹਨਾਂ 'ਚ ਮਿੱਟੀ ਕੱਢ ਲਈ ਗਈ ਹੈ।
ਹੁਣ ਇਹਨਾਂ ਨੂੰ ਮਾੜਾ ਜਿਹਾ ਹਵਾ ਮਾਰ ਕੇ ਸੁਕਾਉਣਾ। ਹਵਾ ਵਾਲਾ ਲਿਆ, ਕਿੱਥੇ ਆ?
ਹਵਾ ਵਾਲਾ ਡਰਿਆ ਉਹ ਉੱਥੇ ਪਿਆ ਆਪਣਾ।
ਖੱਟਾ।
ਆਹੋ।
ਕੰਮੂ ਕਿੱਥੇ? ਕੰਮੂ ਨੂੰ ਲੈ ਗਿਆ, ਡਰਾਇਰ ਲੈ ਗਿਆ।
ਇੱਕ ਮਿੰਟ, ਲਿਆਉਣਾ।
ਵੇਖ ਲਓ।
ਇਹਨੇ ਆ ਚੱਕ ਦੇ ਦੂਜਾ ਗ੍ਰਾਈਂਡਰ ਲਾ ਸਕੋ ਇਹਦੇ ਨਾਲ। ਕੰਮੂ, ਗ੍ਰਾਈਂਡਰ ਲਾ ਦੇ। ਇਹਦਾ ਸਾਂਭ ਦੇਣਾ ਆਪਾਂ।
ਸਾਰੀਆਂ ਚੀਜ਼ਾਂ ਆਪਦੀਆਂ ਦਾ ਫਾਇਦਾ। ਲਓ ਰੇ।
ਰੁਕ ਜਾ।
ਹੁਣ ਅਸੀਂ ਇਹਨੂੰ ਪਹਿਲਾਂ ਸੁਕਾਵਾਂਗੇ। ਇਹ ਥੋੜ੍ਹੀਆਂ ਥੋੜ੍ਹੀਆਂ ਕਰਕੇ ਮਹੀਨੇ ਮਹੀਨੇ ਬਾਅਦ ਲਿਆਂਦੀਆਂ ਗਈਆਂ।
ਚਲੋ ਜੀ।
ਤੇ ਗੁਰਦੀਪ ਅਕਸਰ ਹੀ ਰੋਂਦੀ ਰਹਿੰਦੀ, ਇਹ ਕਿੱਥੇ ਗਈਆਂ ਚੀਜ਼ਾਂ। ਅਰੇ ਕੀ ਹੋ ਗਿਆ?
ਇਹ ਗਰਮ ਹਵਾ ਨਹੀਂ ਮਾਰਦਾ। ਇਹਨੇ ਕੱਲਾ ਆਵੇ ਬਸ ਉਹ ਹੀ ਲਾਉਣਾ। ਪਾਣੀ ਲਾਉਣਾ ਕੱਲਾ ਇਹਨੇ। ਕਿਤੇ ਉਹ ਹੋਵੇ ਨਵਾਂ ਲਿਆਉਣਾ ਪਵੇ ਬਾਅਦ ਚੋਂ ਫੇਰ। ਹਾਂ ਹਰਜੀਤ ਕੌਰ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੇਖ ਕੇ ਕੀ ਟਿੱਪਣੀਆਂ ਕਰ ਰਹੇ ਹੋ ਸ਼ੋਅ ਇੱਥੇ?
ਮੈਂ ਕੀ ਕਰਦੀ ਆ ਵੀ ਵਿਹਲੇ ਕੰਮਾਂ ਨੂੰ ਟੱਕਰੇ ਆ ਤੁਸੀਂ।
ਲੈ।
ਕੰਮ ਨਹੀਂ, ਧੰਦਾ ਨਹੀਂ, ਤੁਹਾਨੂੰ ਲੈਣਾ ਨਹੀਂ ਦੇਣਾ ਨਹੀਂ।
ਵੇਖ ਲੈ।
ਜਿਹੜਾ ਕੰਮ ਕਰਨ ਵਾਲਾ ਉਹ ਤਾਂ ਤੁਹਾਥੋਂ ਕੀਤਾ ਨਹੀਂ ਜਾਂਦਾ ਗਾ।
ਤੇ ਕੰਮ ਇਹ ਕਰਨ ਵਾਲਾ ਨਹੀਂ ਗਾ, ਬਹਿਣ ਲਈ ਕੁਰਸੀਆਂ ਬਣਾਉਂਦੇ ਆ ਅਸੀਂ। ਵਧੀਆ ਸਮੂਥ ਰੰਗ ਕਰਕੇ ਬਣਾਉਣਾ।
ਕੁਰਸੀਆਂ ਬਣਾਉਣ।
ਰੰਗ ਕਰ ਦੇਣਾ ਇਹਨਾਂ ਨੂੰ ਅਸੀਂ।
ਜਦੋਂ ਰੰਗ ਹੋਊਗਾ ਪਤਾ ਲੱਗੂਗਾ ਫੇਰ ਹੀ।
ਉਹ ਡੱਬੀ ਪਈ ਆ।
ਆ ਵੇਲਾ, ਆ ਵੀ ਸ਼ਰਟ ਵੱਜਣ ਨੂੰ ਰੱਖੀ ਆ ਤੇ ਉਹ ਵੀ ਸ਼ਰਟ ਵੱਜਣ ਨੂੰ ਰੱਖੀ।
ਉਹ ਤਾਂ ਵੱਢੀ ਜਾਊਗੀ, ਇਹ ਕੋਈ ਚੱਕਰ।
ਇਹ ਤਾਂ ਵੱਢ ਦਿਆਂਗੇ, 2 ਮਿੰਟ ਲੱਗਣੇ ਇਹਨੂੰ ਵੱਢਣ ਤੇ।
2 ਮਿੰਟ ਵੀ ਨਹੀਂ ਲੱਗਣੇ।
ਪਤਾ ਲੱਗੂਗਾ ਨਾ 2 ਮਿੰਟ ਲੱਗਦੇ, ਕੀ ਕਰਦੇ ਤੇ ਕੀ ਨਹੀਂ ਤੁਸੀਂ।
ਚੱਲ ਅੱਗੋਂ ਦੂਜੇ ਨੂੰ ਲੱਗੋ ਤੁਸੀਂ ਭਾਈ, ਦੋ ਹੋ ਗਏ ਆ।
ਤੇ ਫਿਰ ਉਹ ਜਿਹਾ ਇੱਕ ਹੋਰ ਸੀ, ਉਹ ਕਿਹਨੂੰ ਦਿੱਤਾ ਵਾ?
ਕਿਹੜਾ?
ਉਹ ਪਰਲੇ ਪਟਵੇ ਨਾਲ ਦਾ।
ਹਾਂ।
ਪਟਵੇ ਨਾਲ ਦਾ ਤੇ ਇੱਕ ਹੋਰ ਸੀਗਾ।
ਨਾ, ਇੱਕ ਹੀ।
ਦੋ ਸੀਗੇ।
ਇੱਕ ਹੀ, ਇੱਕ ਹੀ ਮਾਤੇ, ਦੋ ਤਾਂ ਹੈ ਹੀ ਨਹੀਂ ਸੀ।
ਇੱਕ ਹੀ ਭਾਂਦਣਾ ਫਿਰ ਤਰੀ ਆ ਕੇ ਵੱਜੀ ਓਏ ਗੋਡੇ ਤੇ। ਲਓ ਜੀ ਮੇਰੇ ਵੀਰੋ, ਸਾਰਾ ਟੱਬਰ ਟੱਚ ਤਿਆਰ। ਮੰਮੀ ਹਰਜੀਤ ਕੌਰ ਜੀ।
ਅੱਜ ਅਮਨ ਬੁਰਜ ਬਣਾਉਣ ਲੱਗੀ ਜੇ ਟਾਕੀ ਪਾਟ ਗਈ ਤੇ ਮੇਰੀ ਬਣੂਗੀ।
ਪ੍ਰਾਈਮਰ ਹੈਗਾ ਸੀ ਗੱਗੂ?
ਨਾ, ਅਮਨ ਤੋਂ ਪਾੜੀ ਜਾ।
ਪਤਲਾ ਕਰ ਲਓ, ਜਮਾਂ ਹੀ ਪਤਲਾ ਗੱਗੂ, ਇਹ ਨਾ ਇਹਦੀਆਂ ਵਿੱਥਾਂ ਜਿਹੇ ਚ ਵੜਨ ਲਈ।
ਬੋਤਲ ਤੇਲ ਦੀ ਉੱਥੇ ਪਈ ਇੱਕ।
ਹਾਂ।
ਪਾੜ ਗਈ ਆਵੇ ਟਾਕੀ, ਆ ਲੈ ਫੜ ਵੇ।
ਗੱਗੂ, ਜਮਾਂ ਪਤਲਾ ਕਰ ਲੈ, ਐਡਾ ਸੰਘਣਾ ਨਾ, ਇਹ ਇਹਦੇ ਚ ਵਿੱਥਾਂ ਚ ਨਹੀਂ ਵੜਨਾ।
ਨਹੀਂ, ਤੂੰ ਆਪਦਾ ਆਪਦਾ ਥੰਮਲਾ ਲਾਓ ਤੇ ਆਪਦਾ ਆਪਾਂ ਵੇਖਾਂਗੇ ਕਿੰਨੇ ਸਭ ਤੋਂ ਸੋਹਣਾ ਪੇਂਟ ਕੀਤਾ। ਆਪਦਾ ਆਪਦਾ ਚਾਰ ਜਾਣੇ, ਚਾਰੇ ਆਪਦਾ ਆਪਦਾ।
ਨਹੀਂ ਨਹੀਂ, ਤੁਸੀਂ ਹੋਈਆਂ, ਮੈਂ ਤਾਂ ਨਹੀਂਗਾ। ਤੁਹਾਡੇ ਕੋਲ ਦਸਤਾਨੇ, ਮੈਂ ਆਪਦੇ ਹੱਥ ਖਰਾਬ ਕਰਨੇ ਆ।
ਕੌਣ ਬਲੌਗਰ ਨਾਲ ਲੜੀ ਜਾਂਦੀ?
ਹੋਰ ਆ।
ਤੇ ਆਹੋ, ਤੇ ਕਿਹੜੇ ਸਹੀ ਕੱਟੇ ਆ, ਵਿਖਾ ਮੈਨੂੰ ਇੱਥੇ।
ਉਹ ਚੁੰਝੀਆਂ ਤਾਂ ਕੀ ਕੀਤੀਆਂ ਉਹਨਾਂ ਦੀਆਂ।
ਤੇ ਕਰਾਉਣੀ ਪੈਣੀ ਆ, ਚੁੰਝਾਂ ਤਾਂ ਵੱਜਣ ਨੂੰ ਤੁਸੀਂ ਰੱਖੀਆਂ ਵਾ। ਰੋਟੀ ਨਹੀਂ ਖਾਣੀ?
ਨਹੀਂ ਨਹੀਂ।
ਘੁਮਾਈ, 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 ਦੂਜਾ ਪਾਸਾ ਘੁਮਾ ਭਰਾਵਾ।
ਆ ਕੀ ਆ?
ਆ ਤਾਂ ਵੇ।
ਨਹੀਂ, ਆ ਕੀ ਆ? ਆ ਕਿਹਦੇ ਵੱਜਣ ਲਈ ਰੱਖਿਆ?
ਇਹ ਠਾਂ ਕਰ ਦਾਂਗੇ ਬੀਬੀ।
ਨਹੀਂ, ਜੇ ਕੋਈ ਬਵੇ ਤਾਂ ਫਿਰ ਕਿੱਥੇ ਵੱਜੂਗਾ?
ਇਹ ਠਾਂ ਕਰ ਦਾਂਗੇ, ਐਂ ਐਂ ਕਰ ਦਾਂਗੇ ਹੋਰ।
ਪਤਾ ਹੈਗਾ ਵਾ। ਐਂ ਕਰ ਦਾਂਗੇ ਤੇ ਜੇ ਅਗਲਾ ਬਹਿਣ ਲੱਗਾ ਰਿੜ੍ਹ ਗਿਆ ਤੇ?
Thank you.
ਵੀਰੇ, ਉਹ ਇੱਕ ਹੋਰ ਫੜਾ ਦੇ।
ਲੈ। ਨਹੀਂ, ਜੇ ਅਗਲਾ ਬਹਿਣ ਲੱਗਾ ਰਿੜ੍ਹ ਗਿਆ ਉੱਤੋਂ ਤੇ ਫੇਰ ਕਿੱਧਰ ਨੂੰ ਜਾਊ ਕੋਈ? ਆ ਵੇ, ਇਹਦਾ ਵੀ ਉਵੇਂ ਹੀ ਰੱਖਿਆ ਬੂਦਾ ਜਿਹਾ ਤਾਂਹ ਨੂੰ।
ਇੱਕ ਵਾਰੀ ਪ੍ਰਾਇਮਰ ਮਾਰਨਾ ਨਾ ਵਿੱਥਾ।
ਬੀਬੀ, ਹੋ ਗਏ ਟੇਢੇ ਜਿਹੇ ਹੋ ਗਏ ਆ, ਵੱਢਣ ਚ ਇੱਕ ਹੋ ਗਿਆ ਮਾੜਾ ਮੋਟਾ।
ਆ ਵੇਖ ਕਿੰਨੇ ਆ, ਨਾ ਆ ਪੱਧਰੇ ਵੱਢੇ ਆ।
ਆ ਤਿਲਕ ਜਾਣਾ ਇਹਨੇ ਜਿਹੜਾ ਵੀ ਇੱਥੇ ਬੈਠਾ।
ਆ ਲੈ ਫੜ।
ਤੇ ਤਿਲਕਣਾ ਹੀ ਆ ਜਦੋਂ ਪੂਰਾ ਦਾ ਪੱਧਰਾ ਵੱਢਿਆ ਹੀ ਨਹੀਂ, ਪੂਰਾ ਪੱਧਰ ਤੇ ਵੱਢ ਲਓ ਪਹਿਲਾਂ ਉਹਨੂੰ।
ਮੈਂ ਲਾ ਤਾਰ ਲਾ ਕੇ ਆਓ ਵਿੱਚ ਹੀ ਆ।
ਚੱਲ ਬੀਬੀ, ਹੁਣ ਗਾਂਹ ਤੋਂ ਗਲਤੀ ਹੋ ਗਈ।
ਤਾਰ ਲਾ ਦੀ।
ਕਰਿਓ।
ਲੈ ਵੀ।
ਪਹਿਲਾਂ ਪ੍ਰਾਈਮਰ।
ਇਹ ਤਾਂ ਐਂ ਲੱਗਦਾ ਜਿਵੇਂ ਚੰਦਨ ਦੀ ਲੱਕੜ ਹੁੰਦੀ ਆ ਮੰਮੀ।
ਚੰਦਨ ਦੀਆਂ ਲੱਕੜਾਂ ਬਣਾ ਕੇ ਵੇਚ ਦੇਣੀਆਂ ਅਸੀਂ ਅੱਜ।
ਹੈਂ?
ਇਹਨਾਂ ਨੇ ਚੰਦਨ ਦਾ ਬਣਾ
ਹਾਏ ਸੰਦੀਪ, ਤੂੰ ਤਾਂ ਮੇਰੇ ਪੈਰਾਂ ਤੇ ਪਾਈ ਜਾਨੀ ਆ।
ਮੈਨੂੰ ਲੱਗਦਾ ਓਏ, ਮੈਨੂੰ ਲੱਗਦਾ ਪੁਸ਼ਪਾ ਫਿਲਮ 'ਚ ਰੰਗ ਕਰਕੇ ਹੀ ਲੱਕੜਾਂ ਲਿਆਂਦੀਆਂ ਹੋਣੀਆਂ ਉਹਨਾਂ ਨੇ ਵੀ, ਹਨਾ?
ਦੂਰ ਹੋ ਕੇ ਬਵੋ।
ਪੁਸ਼ਪਾ ਝੁਕੇਗਾ ਨਹੀਂ।
ਹਾਂ ਹਾਂ, ਪੁਸ਼ਪਾ ਝੁਕੇਗਾ ਨਹੀਂ, ਝੁਕੇਗਾ ਨਹੀਂ।
ਲੈ ਵੀ ਇੱਧਰ ਤਾਂ ਜ਼ਿਆਦਾ ਲੱਗੂਗਾ।
ਉਹਨਾਂ ਨੇ ਵੀ ਪ੍ਰਾਈਮਰ ਮਾਰ ਕੇ ਸੱਟ ਦੀਆਂ ਹੋਣੀਆਂ ਪਾਵਾਂ, ਕਹਿੰਦੇ ਹੁਣ ਚੱਲਣ ਦੇ।
ਸਾਰੇ ਲੀੜਿਆਂ ਨੂੰ ਲਗਾ ਲੈਣਾ ਵਾ।
ਹੋਰ ਨਹੀਂ, ਮੈਂ ਨਵਾਂ ਸੂਟ ਪਾਇਆ, ਐਵੇਂ ਖਰਾਬ ਨਾ ਕਰ ਦਿਓ।
ਤੇ ਤੁਸੀਂ ਨਵੇਂ ਸੂਟ ਕਾਹਤੋਂ ਪਾ ਕੇ ਆਈਆਂ?
ਮੋਟਾ ਆਪਦਾ ਕੋਈ ਕਰਦਾ ਨਹੀਂ।
ਵੇ ਭਰਾਵਾ, ਮੈਨੂੰ ਕੀ ਪਤਾ ਸੀ ਰੰਗ ਕਰਾਉਣਾ, ਮੈਂ ਅੱਜ ਹੀ ਸਵਾ ਕੇ ਪਾਇਆ ਸੀ ਅੱਜ ਹੀ।
ਆ ਵੇ।
ਨਹੀਂ ਵੀ ਪਹਿਲਾਂ ਤੁਸੀਂ ਕੱਪੜੇ ਬਦਲ ਆਉਂਦੀਆਂ, ਹੁਣ ਸਾਰਾ ਆ ਲੱਕੜ ਦਾ ਸਾਰਾ ਤੇਰੀ ਸਲਵਾਰ ਨੂੰ ਪਰਾਂ ਲੱਗਣਾ ਜਾ ਕੇ।
ਓਹੋ, ਐ ਨਾ ਕਹਿ।
ਨਹੀਂ ਲਾਉਣਾ ਵਾ, ਮੈਂ ਤਾਂ ਕੋਈ ਨਹੀਂ ਲਾਇਆ।
ਆ ਬਈ ਗ੍ਰਾਈਂਡਰ ਕਰਦਾ।
ਇਹ ਉਧਰ ਹੀ ਰੱਖ ਦਿਆ ਉਹ।
ਆ ਤਾਰ ਵੀ ਸਾਰੀ।
ਚਲ ਆ ਸਾਰਾ ਸਾਂਭ ਕੇ ਤੇ ਆ ਗ੍ਰਾਈਂਡਰ ਵੀ ਉਹ ਚ ਰੱਖਿਆ ਬਕਸਿਆਂ 'ਚ, ਠੀਕ ਆ? ਤੇ ਉਹ ਦੂਜਾ ਵੀ ਬਕਸਿਆਂ 'ਚ ਰੱਖਿਆ। ਆ ਵੀ ਤੇ ਆ ਇੱਧਰ ਰੱਖ ਦੇ।
ਕਿਉਂ?
ਆਵੇ ਹਮੂਦਾ ਮਾਰ।
ਘਾਹ ਤੋਂ ਰੰਗ ਲੱਥ ਜਾਣਾ, ਪਾਣੀ ਮਾਰਿਆ।
ਨਾ, ਇਹ ਭਰਾਵਾ, ਇਹ ਨਹੀਂ ਪਾਣੀ ਮਾਰਿਆ ਲੱਥਦਾ ਹੁੰਦਾ ਰੰਗ।
ਤੈਨੂੰ ਬਾਹਲਾ ਪਤਾ। ਤੂੰ ਇੱਧਰ ਵੇਖ, ਤੂੰ ਜਿੱਥੋਂ ਜਿੱਥੋਂ ਵੇਖ।
ਸਫਾਈ ਵਧੀਆ ਹੋ ਗਈ ਪਰ। ਟੀ ਬ੍ਰੇਕ ਹੋ ਗਿਆ ਵਾ।
ਅਮਨ ਨੇ ਉੱਤੇ ਸਾਰੇ ਛਿੱਟੇ ਆਪਦੇ ਪਾ ਲਏ ਆ। ਡੰਡ ਲਾਹ ਲਈ ਸਾਰੀ।
ਨਹੀਂ, ਆਹ ਗਿੱਲਾ ਰੰਗ ਸੀ ਤੇ ਆਹ ਕੀ ਕਰ ਲਿਆ ਵਾ?
ਉਹੀ ਤਾਂ ਗੱਲ ਐ।
ਸਾਰੇ ਹੀ ਕਰਾ ਸਾਰੇ ਆ।
ਹਾਏ।
ਹੋ।
ਨਹੀਂ, ਆਹ ਜਿਹੜੇ ਰਹਿੰਦੇ ਆ, ਹੈਂ ਬਈ?
ਆਪਦੇ ਕਰ
ਆਹ ਜਿਹੜੇ ਜਿਵੇਂ ਆਹ ਵਾ।
ਹੋਰ ਫੈਲ ਜਾਏਗਾ ਆਪਦੇ ਅੰਦਰ।
ਲੈ ਅਮਨ ਦਾ ਤੇ ਗੁਰਦੀਪ ਦਾ ਤਾਂ, ਅਮਨ ਦਾ, ਗੁਰਦੀਪ ਦਾ ਵੀ ਹੋ ਗਿਆ ਮੈਲਾ ਜਿਹਾ। ਖੜ੍ਹ ਜੋ, ਤੁਸੀਂ ਕਾਹਲੀ ਕਰ ਲਈ, ਰੰਗ ਹਲੇ ਥੱਲੇ ਸੁੱਕਿਆ ਨਹੀਂਗਾ ਭਾਈ।
ਇਹ ਜਦੋਂ ਆਪਾਂ ਇੱਕੋ ਤੇ ਵਾਰ-ਵਾਰ ਮਾਰਦੇ ਆ ਨਾ, ਉਦੋਂ ਹੋ ਜਾਂਦਾ। ਬਸ, ਬਸ, ਬਹੁਤ ਆ, ਧੰਨਵਾਦ ਵੀਰ ਜੀ ਤੁਹਾਡਾ।
ਚਲੋ ਜੀ।
ਹਾਂ, ਆਹ ਭੈਣੇ ਸਹੀ ਹੋਇਆ ਵਾ।
ਇਹ ਸੁੱਕਿਆ ਨਾ ਇਹਦਾ।
ਨਾ, ਬਹਾਨਾ ਮਾਰਤਾ ਅਮਨ ਨੇ। ਗੁਰਦੀਪ ਨੇ ਦੋ ਦੋ ਤਿੰਨ ਤਿੰਨ ਵਾਰੀ ਮਾਰਿਆ ਇੱਕੋ ਥਾਂ ਤੇ। ਆਹੋ।
ਇਹ ਵਾਰ-ਵਾਰ ਮਾਰਨ ਨਾਲ ਫਿਰ ਤਾਂ ਇਹਨੇ ਲਾਲ ਹੀ ਹੋਣਾ। ਨਾਲੇ ਆ ਵੇਖ, ਜਿਵੇਂ ਟਾਈਮ ਲੱਗੀ ਜਾਂਦਾ, ਮੇਰੇ ਵਾਲੇ ਤੇ ਵੀ ਥੱਲੋਂ ਲਾਲ ਨਿਕਲੀ ਆਉਂਦਾ ਹੋਵੇ। ਵੇਖ।
ਗੱਗੂ ਵਾਲਾ ਤਾਂ ਹੋਰ ਹੀ।
ਹਾਂ, ਉਹ
ਆਹ ਕੀ ਬਣਾਤਾ?
ਇਹ ਤਾਂ ਹੋਰ ਹੀ ਕਸਮੈਲਾ ਜਿਹਾ।
ਮਾਰਿਆ ਜੇ।
ਤੇ ਮੈਂ ਵੀ ਇੱਕ ਵਾਰ ਹੀ ਮਾਰਿਆ।
ਤੇ ਤੁਹਾਨੂੰ ਮੈਨੂੰ ਲੱਗਦਾ ਸਿੰਗਲ ਕੋਟ ਚ ਹੀ ਮੁੱਕ ਜਾਣਾ ਤੁਹਾਡੇ ਵਾਲਾ ਤਾਂ।
ਲਾਲ ਰੰਗ ਬਣਾਈ ਜਾਂਦੀ।
ਇਹ ਬਣਨਾ ਹੀ ਹੈ ਗੁੱਗੂ, ਜੋ ਮਰਜ਼ੀ ਕਰ ਲਾ।
ਨਹੀਂ, ਸੁੱਕ ਲੈਣ ਦੇ ਜਾਂਦਾ ਮੈਂ ਕਹਿੰਦਾ।
ਰੁਕ ਜਾਓ।
ਤਾਂ ਤਾਂ ਉਹ ਲਾਲ ਰੰਗ ਨਿਕਲੀ ਆਉਂਦਾ ਥੱਲੋਂ ਸੁੱਕਾ ਨਹੀਂ ਕਰਕੇ।
ਰੁਕ ਜਾਓ ਤੁਸੀਂ।
ਹੋ ਜਾ 10 ਮਿੰਟ।
ਤੇ ਲਓ ਵੀ ਦੋਸਤੋ, ਆਪਣੇ ਬਣ ਕੇ ਤੁਸੀਂ ਪਿੱਛੇ ਵੇਖ ਹੀ ਸਕਦੇ ਹੋ, ਤਿਆਰ ਹੋ ਚੁੱਕੇ ਆ ਬਹਿਣ ਵਾਲੇ ਪੀੜ੍ਹੀਆਂ ਇੱਕ ਹਿਸਾਬ ਨਾਲ। ਹੁਣ ਆਪਣਾ ਇਰਾਦਾ ਇੱਕ ਨੂੰ ਵੀ ਚਲੋ ਟੇਬਲ ਬਣਾ ਕੇ ਉਹਦੇ ਉੱਤੇ ਸ਼ੀਸ਼ਾ ਲੱਗਦਾ ਕਰ ਦਿਆਂਗੇ ਟੌਰ ਨਾਲ, ਉਹ ਸੈੱਲ ਜਿਹੇ ਮਾਰ ਕੇ ਲੱਗ ਜਾਂਦਾ ਹੁੰਦਾ। ਤੇ ਤੁਹਾਨੂੰ ਵਲੌਗ ਜੇ ਵਧੀਆ ਲੱਗਿਆ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਆ ਨੈਕਸਟ ਵਲੌਗ 'ਚ। ਬਾਏ ਬਾਏ, ਟਾਟਾ।